ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਬਲਬੀਰ ਸਿੰਘ ਸਿਹਤ ਮੰਤਰ ਜੀ ਪੰਜਾਬ ਅਸੀਂ ਇਸ ਵੇਲੇ ਰਜਿੰਦਰਾ ਹਸਪਤਾਲ ਚ ਖੜੇ ਆ ਜੀ ਮੈਂ ਸਾਰਾ ਰਿਵਿਊ ਕੀਤਾ ਜਿਹੜਾ ਨਵਾਂ ਮਾਟਾ ਨੂੰ ਨਿਊਮੋ ਵਾਇਰਸ ਆਇਆ ਨਾ ਕੋਈ ਬੈਮ ਪਰਨਾ ਨਾ ਫੈਲਣ ਇਸ ਕਰਕੇ ਮੈਂ ਇੱਥੇ ਆਇਆ ਸਾਡੇ ਕੋਲੇ ਸਾਡਾ ਸਪੈਸ਼ਲ ਵਾਰਡ ਹੈ ਜਿਹਦੇ ਵਿੱਚ ਸਾਰਾ ਜਿਹੜਾ ਸਾਡਾ ਲਾਈਫ ਸਪੋਰਟ ਜਿਹਨੂੰ ਅਸੀਂ ਕਹਿੰਦੇ ਆ ਐਮਰਜੈਂਸੀ ਵਾਰਡ ਆ 20 ਬੈੱਡ ਦਾ ਸਾਡਾ ਇਹ ਆ ਤੇ 5 ਨੰਬਰ ਵਾਰਡ ਵਿੱਚ 30 ਬੈੱਡ ਹੋ ਰਿਹਾ ਅਸੀਂ ਸਾਰੀ ਪੂਰੀ ਤਿਆਰੀ ਹੈ ਜੀ ਸਾਰੀ ਟੈਸਟਿੰਗ ਦੀ ਫੈਸਿਲਿਟੀ ਹੈ ਰਜਿੰਦਰਾ ਹਸਪਤਾਲ ਦੇ ਵਿੱਚ ਪੰਜਾਬ ਦੇ ਵਿੱਚ ਸ ਸਾਡੇ ਕੋਲੇ ਅਸੀਂ ਪੂਰੀ ਤਰ੍ਹਾਂ ਤਿਆਰ ਹੈ ਜੀ ਬਾਕੀ ਮੈਂ ਲੋਕਾਂ ਨੂੰ ਅਸ਼ੋਰ ਕਰਨਾ ਚਾਹੁੰਦਾ ਵੀ ਜਿਹੜਾ ਹੈ ਵਾਇਰਸ ਹੈ ਇਹ ਕਰੋਨਾ ਵਰਗਾ ਵਾਇਰਸ ਨਹੀਂ ਹੈ ਇਹ ਤਾਂ ਆਮ ਜ਼ੁਕਾਮ ਵਰਗਾ ਜਿਹਨੂੰ ਅਸੀਂ ਫਲੂ ਕਹਿੰਦੇ ਆ ਫਲੂ ਵਰਗਾ ਵਾਇਰਸ ਹੈ ਇਹਦੇ ਵਿੱਚ ਕੋਈ ਲੰਮਾ ਜੌੜਾ ਕੋਈ ਰਿਸਕ ਨਹੀਂ ਹੈ ਜੀ ਬਹੁਤ ਮਾਈਲਡ ਜਿਹੜੀ ਹੈ ਗਿਆ ਮਾਮੂਲੀ ਜਿਹੀ ਬਿਮਾਰੀ ਕਰਦਾ ਵੀ ਜਿਵੇਂ ਤੁਹਾਨੂੰ ਬੁਖਾਰ ਹੋ ਗਿਆ ਲੱਕ ਬਕੜਨ ਲੱਗ ਗਿਆ ਖਾਂਸੀ ਜ਼ੁਕਾਮ ਹੋ ਗਿਆ ਉਸ ਤਰ੍ਹਾਂ ਦੀ ਬਿਮਾਰੀ ਹੈ ਤੇ ਆਪਣੇ ਆਪ ਹੀ ਹਫ਼ਤੇ ਚ ਠੀਕ ਹੋ ਜਾਂਦੀ ਹੈ ਕੋਈ ਖਬਰਾਂ ਦੀ ਲੋੜ ਨਹੀਂ ਹੈ ਅਸੀਂ ਬਿਲਕੁਲ ਸਾਰਾ ਪੂਰੇ ਪੰਜਾਬ ਦੇ ਵਿੱਚ ਧਿਆਨ ਰੱਖ ਰਹੇ ਆ ਪੰਜਾਬ ਤੋਂ ਕੋਈ ਕੇਸ ਨਹੀਂ ਆਇਆ ਹੈ ਸਾਊਥ ਇੰਡੀਆ ਦੇ ਵਿੱਚ ਕੇਸ ਆਏ ਆ ਔਰ ਅਸੀਂ ਪੂਰੀ ਜਿਹੜਾ ਕਮਿਟ ਆਫ ਇੰਡੀਆ ਦੀਆਂ ਗਾਈਡਲਾਈਨਸ ਹੈ ਜਾਂ ਬਿਸ਼ਪਸ਼ੀਤ ਸੰਸਥਾ ਦੀਆਂ ਗਾਈਡਲਾਈਨਸ ਹੈ ਉਹ ਔਰ ਸਾਡੀ ਜਿਹੜੀ ਨੈਸ਼ਨਲ ਇੰਸਟੀਚਿਊਟ ਆ ਵਾਇਰਾਲੋਜੀ ਆ ਉਹਨਾਂ ਸਾਰਿਆਂ ਦੇ ਨਾਲ ਅਸੀਂ ਇਨ ਟੱਚ ਆ ਅਸੀਂ ਸਾਰੇ ਸਿਵਲ ਸਰਜਨ ਸਾਹਿਬਾਂ ਦੇ ਨਾਲ ਜਿਹੜੀ ਹੈਗੀ ਆ ਉਹ ਕਰਕੇ ਆਪਣੀ ਜਿਹੜੀ ਅੱਜ ਦੀ ਵੀਡੀਓ ਕਾਨਫਰੈਂਸ ਕਰਕੇ ਉਹਨਾਂ ਨੂੰ ਡਿਟੇਲਡ ਗਾਈਡਲਾਈਨਸ ਦੇ ਦਿੱਤੀਆਂ ਮੈਂ ਇੱਕ ਵਾਰੀ ਫਿਰ ਪੰਜਾਬ ਦੇ ਜਿਹੜੇ ਲੋਕਾਂ ਨੂੰ ਰੀਸ਼ੋਰ ਕਰਦਾ ਕਿ ਇਹ ਬਹੁਤ ਮਾਈਲਡ ਵਾਇਰਸ ਆ ਕੋਈ ਪੈਨਿਕ ਕਰਦੇ ਲੋੜ ਨਹੀਂ ਆਪਣਾ ਕੰਮ ਕਰੋ ਹਾਂ ਜਿਹੜਾ ਹੈਗਾ ਇੱਕ ਪ੍ਰਕਾਸ਼ਨ ਦੇ ਤੌਰ ਤੇ ਉੱਤੇ ਇਤਿਹਾਸ ਦੇ ਤੌਰ ਤੇ ਜਿਹੜੇ 1 ਸਾਲ ਤੋਂ ਛੋਟੇ ਬੱਚੇ ਆ ਉਹਨਾਂ ਨੂੰ ਕਰੇ ਰੱਖਣਾ ਚਾਹੀਦਾ ਵੈਸੇ ਵੀ ਇਹਦੇ ਕਰਕੇ ਨਹੀਂ ਵੈਸੇ ਵੀ ਤੇ ਜਿਹੜੇ ਕੋਈ ਬਜ਼ੁਰਗ ਆ 60 70 ਸਾਲ ਤੋਂ ਉੱਪਰ ਆ ਜਿਨ੍ਹਾਂ ਨੂੰ ਸ਼ੂਗਰ ਦੀ ਬਿਮਾਰੀ ਆ ਬਲੱਡ ਪ੍ਰੈਸ਼ਰ ਦੀ ਬਿਮਾਰੀ ਆ ਕੋਈ ਕੈਂਸਰ ਆ ਜਾਂ ਕੋਈ ਸਟੀਰੋਇਡ ਲੈਂਦੇ ਆ ਦਮੇ ਦੀ ਸਾਹ ਦੀ ਬਿਮਾਰੀ ਆ ਉਹਨਾਂ ਨੂੰ ਵੈਸੇ ਵੀ ਪਲੇਸ ਕਰਨਾ ਚਾਹੀਦਾ ਇਹਦੇ ਵਿੱਚ ਵੀ ਅਪ੍ਰੇਜ਼ ਕਰਨਾ ਚਾਹੀਦਾ ਔਰ ਉਹ ਜੇ ਕਿਹੜੇ ਪੜਕੜੀ ਜਗ੍ਹਾ ਤੇ ਨਾ ਜਾਣ ਤਾਂ ਬਿਤਰ ਹੈ ਤੇ ਜਾਣਾ ਹੋਵੇ ਤਾਂ ਮੂੰਹ ਟਾ ਕੇ ਚਲੇ ਜਾਓ ਔਰ ਇਸੇ ਤਰ੍ਹਾਂ ਜਿਹੜੇ ਬੰਦੇ ਨੂੰ ਉਹ ਵੀ ਆਪਣਾ ਜਿਹੜਾ ਹੈਗਾ ਜੇ ਜਾਣਾ ਤਾਂ 마ਸਕ ਜੀ ਦਾ ਮੂੰਹ ਟਾਕੇ ਆਪਣਾ ਜਾਵੇ ਜੇ ਨਿਛ ਮਾਰਨੀ ਆ ਤਾਂ ਵੀ ਉਹਨੂੰ ਆਪਣੇ ਨੱਕ ਨੂੰ ਕਵਰ ਕਰ ਲਓ ਹਾਸਾ ਆਪਣੇ ਨੱਕ ਰੋੜੀ ਜਦੋਂ ਘਰ ਜਾਂਦੇ ਹੋ ਤਾਂ ਉਹ ਬਿਨਾਂ ਧੋਏ ਤੋਂ ਆਪ ਜਿਹੜਿਆ ਨੱਕ ਮੂੰਹ ਅੱਖਾਂ ਨੂੰ ਨਾ ਲਾਓ ਇਹ ਜਿਹੜੀ ਨਾਰਮਲ ਪ੍ਰਕਾਸ਼ਨ ਹੈ ਉਹ ਹੀ ਹੈਗੀਆਂ ਸਰਕਾਰ ਪੂਰੀ ਤਰ੍ਹਾਂ ਮੁਸਤਾਇਦ ਹੈ ਸਾਡੇ ਮੁੱਖ ਮੰਤਰੀ ਸਾਹਿਬ ਲਗਾਤਾਰ ਜਿਹੜੀ ਜਿਹੜੇ ਸਾਰੇ ਲਾਦ ਦੇ ਉੱਤੇ ਨਜ਼ਰ ਬਣਾ ਕੇ ਰੱਖੇ ਹੋਏ ਹਨ ਉਹਨਾਂ ਦੀਆਂ ਜਿਹੜੀਆਂ ਗਾਈਡਲਾਈਨਸ ਆ ਉਹ ਸਾਰੀਆਂ ਅਸੀਂ ਫਾਲੋ ਕਰ ਰਹੇ ਹਾਂ ਮੈਂ ਸਾਰੇ ਪੰਜਾਬ ਦਾ ਸਵੇਰੇ ਸ਼ਾਮੀ ਲਗਾਤਾਰ ਦੀ ਮੋਨਿਟਰਿੰਗ ਕਰ ਰਿਹਾ ਹੈਗਾ ਜੀ ਬਹੁਤ ਬਹੁਤ ਧੰਨ